ਅੰਮ੍ਰਿਤਸਰ ਵਿੱਚ ਨਸ਼ਾ ਤਸਕਰਾਂ ਖ਼ਿਲਾਫ਼ ਵੱਡੀ ਕਾਰਵਾਈ ਸਾਹਮਣੇ ਆਈ ਹੈ। ਥਾਣਾ ਬੀ ਡਿਵੀਜ਼ਨ ਅਧੀਨ ਮੰਦਰ ਵਾਲਾ ਬਾਜ਼ਾਰ ਇਲਾਕੇ ਵਿੱਚ ਮਿਊਂਸੀਪਲ ਕਾਰਪੋਰੇਸ਼ਨ ਵੱਲੋਂ ਪੁਲਿਸ ਦੀ ਮੌਜੂਦਗੀ ਵਿੱਚ ਇੱਕ ਨਸ਼ਾ ਤਸਕਰ ਪਰਿਵਾਰ ਦਾ ਘਰ ਢਾਹ ਦਿੱਤਾ ਗਿਆ। ਮੌਕੇ ਤੇ ਮੌਜੂਦ ਗੁਰਪ੍ਰੀਤ ਸਿੰਘ ਭੁੱਲਰ, ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੇ ਦੱਸਿਆ ਕਿ ਨਸ਼ਿਆਂ ਵਿਰੁੱਧ ਚੱਲ ਰਹੀ ਮੁਹਿੰਮ ਤਹਿਤ ਇਹ 19ਵੀਂ ਡੈਮੋਲਿਸ਼ਨ ਹੈ। ਉਨ੍ਹਾਂ ਸਪੱਸ਼ਟ ਕੀਤਾ ਕਿ ਡਰੱਗ ਮਨੀ ਨਾਲ ਬਣੀ ਕਿਸੇ ਵੀ ਜਾਇਦਾਦ ਨੂੰ ਕਾਨੂੰਨ ਕਦੇ ਬਰਦਾਸ਼ਤ ਨਹੀਂ ਕਰੇਗਾ। ਪੁਲਿਸ ਅਨੁਸਾਰ ਇਹ ਨਟੋਰੀਅਸ ਪਰਿਵਾਰ ਪਹਿਲਾਂ ਵੀ ਐਨਡੀਪੀਐਸ ਐਕਟ ਅਧੀਨ ਕਈ ਮਾਮਲਿਆਂ ਵਿੱਚ ਸ਼ਾਮਿਲ ਰਹਿ ਚੁੱਕਾ ਹੈ ਅਤੇ ਹੈਰੋਇਨ ਦੀ ਬਰਾਮਦਗੀ ਵੀ ਹੋਈ ਸੀ। ਇਲਾਕਾ ਵਾਸੀ ਲੰਮੇ ਸਮੇਂ ਤੋਂ ਇਨ੍ਹਾਂ ਗੈਰਕਾਨੂੰਨੀ ਗਤੀਵਿਧੀਆਂ ਕਾਰਨ ਪਰੇਸ਼ਾਨ ਸਨ। ਪੁਲਿਸ ਨੇ ਦੱਸਿਆ ਕਿ ਵਿਸ਼ੇਸ਼ ਅਭਿਆਨ ਦੌਰਾਨ ਦਰਜਨਾਂ ਨਸ਼ਾ ਤਸਕਰ ਤੇ ਗੈਂਗਸਟਰ ਗ੍ਰਿਫ਼ਤਾਰ ਕੀਤੇ ਗਏ ਹਨ ਅਤੇ ਵੱਡੀ ਮਾਤਰਾ ਵਿੱਚ ਹੈਰੋਇਨ, ਡਰੱਗ ਮਨੀ ਅਤੇ ਹਥਿਆਰ ਬਰਾਮਦ ਕੀਤੇ ਗਏ ਹਨ। ਪੁਲਿਸ ਵੱਲੋਂ ਅਪੀਲ ਕੀਤੀ ਗਈ ਹੈ ਕਿ ਕਿਸੇ ਤਰ੍ਹਾਂ ਦੀ ਜਾਣਕਾਰੀ ਐਂਟੀ ਗੈਂਗਸਟਰ ਹੈਲਪਲਾਈਨ ਨੰਬਰ 9394693946 ਤੇ ਸਾਂਝੀ ਕਰੋ। ਜਾਣਕਾਰੀ ਦੇਣ ਵਾਲੇ ਦੀ ਪਹਿਚਾਣ ਗੁਪਤ ਰੱਖੀ ਜਾਵੇਗੀ।
ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ ਚ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਬਹੁਤ ਵੱਡੀਆਂ ਕਾਮਯਾਬੀਆਂ ਹੋਈਆਂ ਡਰੱਗ ਫਰੰਟ ਤੇ, ਜਿਵੇਂ ਕਿ ਤੁਹਾਡੇ ਨਾਲ ਟਾਈਮ ਟੂ ਟਾਈਮ ਸ਼ੇਅਰ ਕਰਦੇ ਰਹੇ ਹਾਂ। ਔਰ ਜੋ ਅਕ੍ਰੋਸ ਦੀ ਬਾਰਡਰ ਡਰੋਨਸ ਰਾਹੀਂ ਵੀ ਜਿਹੜੀਆਂ ਵੱਡੀਆਂ ਕਨਸਾਈਨਮੈਂਟਸ ਆਈਆਂ, ਉਹ ਵੀ ਬਹੁਤ ਫੜੀਆਂ ਗਈਆਂ। ਇਸ ਤੋਂ ਇਲਾਵਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਜਿਹੜੇ ਡਰੱਗ ਸਮਗਲਰਸ ਨੇ ਔਰ ਉਹਨਾਂ ਦੇ ਜਿਹੜੀ ਇਲੀਗਲ ਮਨੀ ਨਾਲ ਬਣਾਈਆਂ ਹੋਈਆਂ ਪ੍ਰਾਪਰਟੀਆਂ ਨੇ, ਸਪੈਸ਼ਲੀ ਜਿਹੜੇ ਘਰ ਵਗੈਰਾ ਬਣਾਏ ਨੇ, ਉਹਨਾਂ ਦੀ ਡੈਮੋਲੀਸ਼ਨ ਵਾਸਤੇ ਅੱਜ ਆਪਾਂ ਇੱਥੇ ਮੰਦਰ ਵਾਲਾ ਬਾਜ਼ਾਰ ਹੈ, ਸੁਲਤਾਨਵਿੰਡ ਰੋਡ, ਥਾਣਾ ਬੀ ਡਿਵੀਜ਼ਨ ਦੇ ਏਰੀਏ ਦੇ ਵਿੱਚ ਇੱਥੇ ਆਏ ਹਾਂ। ਬੜਾ ਨੋਟੋਰੀਅਸ ਪਰਿਵਾਰ ਹੈ ਜੇ ਆਪਾਂ ਦੇਖਿਆ ਜਾਵੇ, ਦੋ ਸਿਸਟਰਸ ਤੇ ਇੱਕ ਬ੍ਰਦਰ ਹੈ। ਅਨਮੋਲ, ਜਿਹਦੀ ਉਮਰ ਤਕਰੀਬਨ 34 ਸਾਲ ਹੈ, ਸੋਨੀਆ ਦੂਸਰੀ ਭੈਣ ਹੈ 24 ਸਾਲ ਦੀ ਤੇ ਭਰਾ ਹੈਗਾ ਗਗਨਦੀਪ 25 ਸਾਲ ਦਾ। ਇਹ ਪਿੱਛੋਂ ਵੈਸੇ ਮਕਬੂਲਪੁਰੇ ਦੇ ਨੇ ਤੇ ਇੱਥੇ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਇਹਨਾਂ ਦੀ ਜਿਹੜੀ ਹੈ ਨੋਟੋਰੀਅਸ ਐਕਟੀਵਿਟੀਜ਼ ਨੋਟਿਸ ਚ ਆਈਆਂ ਔਰ ਪਰਚੇ ਵੀ ਇਹਨਾਂ ਤੇ ਪੁਲਿਸ ਨੇ ਦਿੱਤੇ ਆ ਰੀਸੈਂਟਲੀ, ਕਿਉਂਕਿ ਛੋਟੀ ਸਪਲਾਈ ਕਰਕੇ ਇੱਥੇ ਲੋਕਾਂ ਦੇ ਵਿੱਚ ਕਾਫੀ ਇਹਨਾਂ ਦੀ ਬਦਨਾਮੀ ਹੈ ਔਰ ਪਬਲਿਕ ਕਾਫੀ ਇਸ ਗੱਲ ਤੋਂ ਪਰੇਸ਼ਾਨ ਸੀ ਵੀ ਇਹ ਕੀ ਕਰ ਰਹੇ ਨੇ। ਸੋ ਇਹ ਬੜਾ ਅੱਛਾ ਇੱਕ ਸਟੈਪ ਮੈਂ ਇਹਨੂੰ ਮੰਨਦਾ। 19ਵੀਂ ਡਿਮੋਲੀਸ਼ਨ ਹੈ, 19 ਇਹਨੂੰ ਕਹਿ ਸਕਦੇ ਹਾਂ। ਇਸ ਤੋਂ ਪਹਿਲਾਂ 18 ਡੈਮੋਲੀਸ਼ਨ ਜਿਹੜੀਆਂ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਆਰਡਰ ਕੀਤੇ ਗਏ, ਸਾਡੇ ਤੋਂ ਪੁਲਿਸ ਸਹਾਇਤਾ ਮੰਗੀ ਕਿ ਉੱਥੇ ਅਸੀਂ ਦਿੰਦੇ ਹਾਂ। ਔਰ ਮੈਂ ਖੁਦ ਇੱਥੇ ਇਸੇ ਕਰਕੇ ਆਇਆ ਤਾਂ ਕਿ ਲਾਊਡ ਐਂਡ ਕਲੀਅਰ ਮੈਸੇਜ ਜਿਹੜਾ ਉਹ ਆਪਣੇ ਸਾਰੇ ਸਮਾਜ ਦੇ ਵਿੱਚ ਜਾ ਸਕੇ ਕਿ ਜਿਹੜੀ ਇਹੋ ਜਿਹੀ ਡਰੱਗ ਦੀ ਮਨੀ ਨਾਲ ਕਮਾਈਆਂ ਹੋਈਆਂ ਚੀਜ਼ਾਂ ਨੇ, ਉਹਨਾਂ ਦੀ ਹਸ਼ਰ ਜਿਹੜਾ ਲਾਸਟ ਤੇ ਐਂਡ ਰਿਜ਼ਲਟ ਇਹੀ ਹੁੰਦਾ ਜੋ ਤੁਸੀਂ ਹੁਣ ਇੱਥੇ ਸਾਹਮਣੇ ਆਪਾਂ ਦੇਖ ਰਹੇ ਹਾਂ।
ਜੇ ਆਪਾਂ ਇਹਨਾਂ ਦਾ ਪਿਛੋਕੜ ਦੇਖੀਏ ਤਾਂ FIR number 223 ਹੈ 23/9/25 ਦੇ ਵਿੱਚ NDPS act ਦੀ। ਇਹਦੇ ਚ 20 ਗ੍ਰਾਮ ਹੀਰੋਇਨ ਮਿਲੀ ਸੀ ਅਨਮੋਲ ਤੇ ਗਗਨਦੀਪ ਦੋਨੋਂ ਬ੍ਰਦਰ ਸਿਸਟਰ ਤੋਂ। ਫਿਰ 177 ਨੰਬਰ FIR ਹੈ 18/8/25 ਦੀ, ਇਹ ਵੀ ਬੀ ਡਿਵੀਜ਼ਨ ਦੀ ਹੈ, 10 ਗ੍ਰਾਮ ਮਿਲੀ ਇਹਨਾਂ ਦੀ ਸਿਸਟਰ ਸੋਨੀਆ ਤੋਂ। ਸੋ ਜੇ ਆਪਾਂ ਨਜ਼ਰ ਮਾਰੀਏ ਤਾਂ ਸਾਰਾ ਪਰਿਵਾਰ ਹੀ, ਮਦਰ ਫਾਦਰ ਵੀ ਇਹਨਾਂ ਦੇ ਨਾਲ ਰਹਿੰਦੇ ਨੇ, ਉਹ ਸਾਰੇ ਅਬੈਟ ਕਰਦੇ ਆ ਇਸ ਚੀਜ਼ ਨੂੰ ਕਿ ਇਹ ਕੰਮ ਕਰਨ ਵਾਲੇ, ਤੇ ਇਸੇ ਕਰਕੇ ਸਾਰੇ ਪਬਲਿਕ ਵੀ ਇਸ ਗੱਲ ਤੇ ਬੜੀ ਉਹਨਾਂ ਨੇ ਇਤਰਾਜ਼ ਵੀ ਜਤਾਇਆ। ਔਰ ਅੱਜ ਮੈਂ ਦੇਖ ਰਿਹਾ ਸਰ ਸਾਹਿਬ ਦਾ ਸਾਹਮਣੇ ਜਿਹੜੇ ਪਬਲਿਕ ਦੇ ਲੋਕ ਖੜੇ ਨੇ, ਕਿੱਦਾਂ ਉਹਨੂੰ ਹੁੰਗਾਰਾ ਦੇ ਰਹੇ ਨੇ ਗੱਲ ਨੂੰ ਕਿ ਇਹ ਸੱਚ ਹੈ ਗੱਲ, ਕਿ ਵਾਕਈ ਇਹਦੇ ਨਾਲ ਸਟਰੋਂਗ ਮੈਸੇਜ ਜਾਣਾ ਬੜਾ ਜ਼ਰੂਰੀ ਹੈ ਕਿ ਇਹਨਾਂ ਬੰਦਿਆਂ ਵਾਸਤੇ ਸਮਾਜ ਦੇ ਵਿੱਚ ਕੋਈ ਜਗ੍ਹਾ ਨਹੀਂ।
ਮਦਰ ਫਾਦਰ ਦੇ ਉੱਤੇ ਵੀ ਕੋਈ ਮਾਮਲਾ ਦਰਜ ਹੈ ਸਰ, ਉਹਨਾਂ ਦੇ ਮਦਰ ਫਾਦਰ?
ਸਰ, ਇਸ ਕੈਟਾਗਰੀ ਦੇ ਵਿੱਚ ਸਰ ਕਾਫੀ ਆ ਜਾਣਗੇ ਫਿਰ 20 ਜੇ ਕਿਸੇ ਕੋਲ 20 ਗ੍ਰਾਮ, 17 ਗ੍ਰਾਮ ਤਾਂ ਫਿਰ ਤਾਂ ਸ਼ਹਿਰ 'ਚ ਕਾਫੀ ਕੇਸ ਕੈਟਾਗਰੀ 'ਚ ਆ ਜਾਣਗੇ।
ਨਹੀਂ, ਆ ਜਾਣਗੇ ਜੀ, because ਇਹ ਹਟ ਨਹੀਂ ਰਹੇ, ਨੋਟੋਰੀਅਸ ਨੇ, ਫੜਿਆ ਚਾਹੇ ਇੱਕ ਦੋ ਵਾਰੀ ਗਏ ਆ, ਬਟ ਕੰਮ ਇਹੀ ਕਰ ਰਹੇ ਨੇ। ਤੁਹਾਨੂੰ ਮਹੱਲਾ ਵਾਸੀ ਦੱਸਣਗੇ, ਸਾਡੇ ਕੋਲ ਇਨਪੁਟ ਜਿਹੜੀ ਆਈ ਸੀ ਉਹਦੇ ਤੇ ਤਹਿਤ ਹੀ ਕਾਰਵਾਈ ਕੀਤੀ ਗਈ ਹੈ। ਮਦਰ ਫਾਦਰ ਦੇ ਖਿਲਾਫ ਅਜੇ ਕੋਈ ਕੇਸ ਨਹੀਂ ਔਨ ਰਿਕਾਰਡ। ਕਈ ਵਾਰ ਕੀ ਹੁੰਦਾ ਕਿ ਬੰਦਾ ਸਪਲਾਈ ਕਰਦਾ ਰਹਿੰਦਾ, ਫੜਿਆ ਨਹੀਂ ਜਾਂਦਾ। ਸੋ ਜਦੋਂ ਵੀ ਫੜੇ ਗਏ ਉਦੋਂ ਐਕਸ਼ਨ ਹੋਇਆ। ਉਹ ਤੁਹਾਨੂੰ ਮੈਂ ਸਿਰਫ ਰਿਕਾਰਡ ਰਾਹੀਂ ਦੱਸ ਰਿਹਾ, ਪਰ ਇਹ ਬੇਸਿਕਲੀ ਬਦਨਾਮ ਲੋਕ ਨੇ ਔਰ ਇਹ ਕੰਮ ਕਰਦੇ।
ਇਹਦਾ ਮਤਲਬ ਜੀ।
ਅੱਛਾ ਸਰ, ਇਹ ਕਿੰਨੀ ਦੇਰ ਤੋਂ ਕਰਦੇ ਪਏ ਸੀ? ਅੱਜ ਤੋਂ ਸਮਾਂ ਪਿੱਛੇ ਚੱਲ ਜੀਏ।
ਦੇਖੋ, ਆਪਾਂ ਇਹ ਗੱਲ ਤਾਂ ਮੈਨੂੰ ਕਹਿ ਸਕਦਾ ਵੀ ਸਾਡੇ ਕੋਲ ਜਦੋਂ ਇਹ ਇਨਫੋਰਮੇਸ਼ਨ ਆਈ ਸੀ 8ਵੇਂ 9ਵੇਂ ਮਹੀਨੇ 'ਚ, ਉਦੋਂ ਕਾਰਵਾਈ ਇਹ ਤੇ ਕੀਤੀ ਗਈ ਸੀ SHO B division ਵੱਲੋਂ। ਤੇ ਇਹਦਾ ਮਤਲਬ ਪਿੱਛੋਂ ਇਹ ਕੰਮ ਕਰਦੇ ਆ ਰਹੇ ਆ ਔਰ ਹੌਲੀ ਹੌਲੀ ਸੁਲਗ ਦੀ ਗੱਲ ਪਬਲਿਕ ਵੀ ਦੱਸਣ ਲੱਗੇ ਟਾਈਮ ਲਾ ਦਿੰਦੀ ਹੈ, ਪੁਲਿਸ ਕੋਲ ਇਨਫੋਰਮੇਸ਼ਨ ਨਹੀਂ ਕਈ ਵਾਰੀ ਆਉਂਦੀ ਜਿਹੜੇ।
ਇਹ ਸਾਰੇ ਕੁਆਰੇ ਨੇ ਜਾਂ ਵਿਆਹੇ ਨੇ?
ਇਹ ਦੇਖਣਾ ਪਏਗਾ, ਮੈਂ ਇੰਨਾ ਡਿਟੇਲ 'ਚ ਨਹੀਂ ਅਸੀਂ ਦੇਖਿਆ।
ਸਰ,
ਸਰ, ਇਹਦਾ ਮਤਲਬ ਦਾਇਰਾ ਖੋਲਤਾ ਹੁਣ ਤੁਸੀਂ ਕਿ ਮਤਲਬ ਹੁਣ ਜਿਹੜੀ ਅੱਗੇ ਪਹਿਲਾਂ ਜਿਹੜੀ ਸੀ ਤੁਸੀਂ ਵੱਡੇ ਕ੍ਰਿਮੀਨਲ ਕਿਸੇ ਕੋਲ 4 ਕਿਲੋ, 22 ਕਿਲੋ, 32 ਕਿਲੋ ਉਹਨਾਂ ਨਾਲ ਜਾਂਦਾ, ਮਤਲਬ ਹੁਣ ਦਾਇਰਾ ਜਿਹੜਾ ਇਹ ਕੰਮ ਕਰੂਗਾ।
ਇਹ ਦਾਇਰੇ ਦੀ ਗੱਲ ਨਹੀਂ ਜੀ, ਤੁਸੀਂ ਇਹ ਦੇਖੋ ਨਾ ਮਕਾਨ ਕਿੰਨਾ ਆਲੀਸ਼ਾਨ ਹੈ, ਕੋਈ ਮੀਨਸ ਆਫ, ਆਪਾਂ ਮੇਨ ਇਹ ਦੇਖ ਰਹੇ ਹਾਂ ਕਿ ਬੰਦੇ ਦੇ ਕੋਲ ਸੋਰਸ ਆਫ ਇਨਕਮ ਕੀ ਹੈ। ਜੇ ਨੈਚੁਰਲੀ ਜੇ ਆਪਾਂ ਚਾਹੇ ਬੰਦੇ ਤੇ ਕਈ ਵਾਰ ਰਿਕਵਰੀ ਘੱਟ ਵੀ ਹੁੰਦੀ ਹੈ, ਪਰ ਪੈਸੇ ਉਹਦੇ ਕੋਲ ਇੰਨੇ ਆ ਰਹੇ, ਉਹਨੇ ਤਾਂ ਹੀ ਮਕਾਨ ਬਣਾਇਆ, ਅਦਰਵਾਈਜ਼ ਕੰਮ ਹੀ ਨਹੀਂ ਕਰ ਰਹੇ, ਨਾ ਮਾਂ-ਬਾਪ ਕੋਈ ਕੰਮ ਕਰ ਰਹੇ ਨੇ।
ਨਸ਼ੇ ਦੇ ਪੈਸੇ ਨਾਲ ਬਣਾਇਆ ਗਿਆ ਜੀ ਇਹ? ਸਰ, ਇੱਕ ਮਕਾਨ ਹੀ ਹੈ ਜਾਂ ਫਿਰ
ਇਸ ਵੇਲੇ ਸਰ ਕਿੱਥੇ ਹੈਗੇ ਨੇ? ਇਸ ਵੇਲੇ ਕਿੱਥੇ ਨੇ ਆ?
ਇਹ ਬੇਲ ਤੇ ਨੇ ਹੁਣ ਇਸ ਵੇਲੇ, ਹੋ ਸਕਦਾ ਕਿਤੇ ਹੋਣਗੇ, ਬਟ ਬੇਸਿਕਲੀ ਜਿਹੜੀ ਇਲੀਗਲ ਚੀਜ਼ ਹੈ ਜੋ ਕਾਰਪੋਰੇਸ਼ਨ ਲੱਗੀ, ਉਹਦੀ ਅਸੀਂ ਨਾਲ ਉਹਨਾਂ ਦੇ ਖੜੇ ਆ ਕੇ, ਸੋ that ਇੱਕ ਸਟਰੋਂਗ ਮੈਸੇਜ ਇੱਥੇ ਜਾ ਸਕੇ ਔਰ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਡਰੱਗ ਵਾਲੇ ਲੋਕਾਂ ਦੇ ਚਾਹੇ ਉਹ ਪ੍ਰਾਪਰਟੀ ਬਣਾ ਲੈਣ, ਕੋਈ ਜਗ੍ਹਾ ਨਹੀਂ ਹੈ ਸਾਡੇ ਸਮਾਜ
ਜੀ।
ਸਰ, ਇਹਨਾਂ ਦੇ ਵੱਲੋਂ ਇੱਕੋ ਮਕਾਨ ਬਣਾਇਆ ਗਿਆ ਜਾਂ ਫਿਰ ਹੋਰ ਵੀ ਇਹਨਾਂ ਦੇ ਵੱਲੋਂ ਆਪਣੇ ਮਕਾਨ ਜਿਹੜੇ ਨੇ ਉਹ ਤਿਆਰ ਕੀਤੇ ਗਏ ਨੇ ਇਸ ਪੈਸੇ ਦੇ ਨਾਲ?
'ਚ। ਅਜੇ ਤਾਂ ਦੇਖੋ ਇਹੀ ਮਕਾਨ ਪਤਾ ਲੱਗਿਆ, ਉੱਥੇ ਹੀ ਆਪਾਂ ਆ ਕੇ ਜਿਹੜੀ ਡੈਮੋਲੀਸ਼ਨ ਡਰਾਈਵ ਦੇ ਵਿੱਚ ਪੁਲਿਸ ਇਮਦਾਦ ਦਿੱਤੀ ਹੈ।
ਸਰ, ਪਰਿਵਾਰ ਸਾਰਾ ਹੀ ਇਹ ਕੰਮ ਕਰਦਾ ਹੈ ਕਿ ਇਸ ਮੁਹੱਲੇ 'ਚ ਗਏ ਆ, ਲੋਕਾਂ ਨੂੰ ਤੁਹਾਨੂੰ ਦੱਸਿਆ ਹੈ। ਇਹਨਾਂ ਤੇ ਅੱਖ ਰੱਖੀ ਜਾਏਗੀ ਕਿਉਂਕਿ ਉਹ ਜ਼ਮਾਨਤ ਤੇ ਬਾਹਰ ਨੇ। ਮੁਹੱਲੇ ਨਿਵਾਸੀ ਕਹਿ ਰਹੇ ਕਿ ਹੱਲੇ ਵੀ ਉਹ ਹਟਦੇ ਨਹੀਂ ਹੈਗੇ, ਹੱਲੇ ਵੀ ਕੰਮ ਕਰ ਰਹੇ ਆ, ਪਰ ਉਹਲੇ ਛੁਪੇ ਕੰਮ ਕਰ ਰਹੇ ਪੁਲਿਸ ਨੂੰ। ਸਰ, ਅੱਖ ਰੱਖੀ ਜਾਏਗੀ ਇਹਨਾਂ ਤੇ?
ਦੇਖੋ, ਬਿਲਕੁਲ ਰੱਖੀ ਜਾਏਗੀ ਜੀ। ਅਸੀਂ ਤਾਂ ਹੀ, ਤੁਸੀਂ ਦੇਖੋ, ਇਹ ਫੋਕਸ ਸੀਗਾ, ਤਦੇ ਆਪਾਂ ਐਡਾ ਵੱਡਾ ਸਟੈਪ ਲੈ ਕੇ ਇੱਥੇ ਆਪਾਂ ਆਪ ਆਏ ਆ। ਔਰ ਜਿਹੜੇ ਇਹੋ ਜਿਹੇ ਬੰਦੇ ਆ, ਇਹ ਕਈ ਵਾਰੀ ਰਿਪੀਟਰਸ ਹੁੰਦੇ ਆ, ਵਾਰ-ਵਾਰ ਰਿਪੀਟ ਕਰਦੇ ਆ ਕ੍ਰਾਈਮ, because smaller quantity ਜ਼ਮਾਨਤ ਜਲਦੀ ਹੋ ਜਾਂਦੀ ਹੈ। ਤੋ ਆਈ ਪ੍ਰੀਜ਼ਿਊਮ ਕਿ ਇਹਨਾਂ ਨੂੰ ਨਸੀਹਤ ਮਿਲੇਗੀ ਔਰ ਜੇ ਇਹ ਦੁਬਾਰਾ ਫੜੇ ਗਏ ਤਾਂ ਅਸੀਂ ਉਹਦੇ ਤੇ ਉਸ ਹਿਸਾਬ ਦਾ ਐਕਸ਼ਨ ਫੇਰ ਕਰਾਂਗੇ।
ਠੀਕ ਹੈ।
ਕੈਂਪੇਨ ਹੈ, ਉਹਦੇ ਵਿੱਚ ਤੁਸੀਂ ਦੇਖਿਆ ਕਿ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਜ਼ੀਰੋ ਟੋਲਰੈਂਸ ਪਾਲਿਸੀ ਰੱਖੀ ਗਈ ਹੈ। ਕੋਈ ਵੀ ਕ੍ਰਿਮੀਨਲ ਕਿਸੇ ਤਰ੍ਹਾਂ ਦਾ ਵੀ ਹੈ ਜਿਹੜਾ ਕਿ ਸਮਾਜ ਨੂੰ ਅਫੈਕਟ ਕਰ ਰਿਹਾ ਜਾਂ ਕੋਈ ਕਿਸੇ ਤਰ੍ਹਾਂ ਦਾ ਉਹਦਾ ਫੀਅਰ ਹੈ, ਉਹ ਤੇ ਬੜਾ ਫੋਕਸਡ ਅਸੀਂ ਕੈਂਪੇਨ ਕੀਤੀ ਹੈ। ਔਰ ਪ੍ਰਹਾਰ 2 ਦੇ ਵਿੱਚ 3 ਦਿਨ ਤੁਸੀਂ ਦੇਖਿਆ ਕਿ ਬਹੁਤ ਸਾਰੀਆਂ ਅਰੈਸਟ ਹੋਈਆਂ, ਬਹੁਤ ਸਾਰੀਆਂ ਰਿਕਵਰੀਆਂ ਹੋਈਆਂ। ਉਸ ਦਿਨ ਤੋਂ ਬਾਅਦ 12 ਤੋਂ 16 ਤੱਕ ਮੈਂ ਸ਼ੇਅਰ ਕਰ ਰਿਹਾ ਤੁਹਾਡੇ ਨਾਲ, ਕਾਫੀ ਸਾਰੇ ਪੀਓ ਹੋਰ ਕ੍ਰਿਮੀਨਲਸ ਫੜੇ ਗਏ, ਰਿਕਵਰੀ ਡਰੱਗ ਦੀ ਬੜੀ ਹੋਈ। ਜੇ ਆਪਾਂ ਡਰੱਗ ਫਰੰਟ ਹੀ ਲੈ ਲਈਏ, 20 ਐਨਡੀਪੀਐਸ ਦੇ ਕੇਸ ਦਰਜ ਕੀਤੇ ਗਏ, 27 ਮੁਲਜ਼ਮ ਫੜੇ ਗਏ ਇਹਨਾਂ 4 ਦਿਨਾਂ ਦੇ ਵਿੱਚ ਔਰ 7 ਕੇਜੀ 993 ਗ੍ਰਾਮ, ਤਕਰੀਬਨ 8 ਕੇਜੀ ਤੁਸੀਂ ਸਮਝ ਸਕਦੇ ਹੋ, ਹੈਰੋਇਨ ਫੜੀ ਗਈ। 1,19,320 ਜਿਹੜਾ ਡਰੱਗ ਮਨੀ, ਨਜਾਇਜ਼ ਸ਼ਰਾਬ, ਚਾਰ ਟੂ ਵੀਲਰ, ਹੋਰ ਚੀਜ਼ਾਂ, ਦੋ ਪਿਸਟਲ, ਚਾਰ ਲਾਈਵ ਕਾਰਟ੍ਰਿਜ, 11 ਸਟੋਲਨ ਮੋਟਰਸਾਈਕਲ ਵੀ ਬਰਾਮਦ ਹੋਏ। ਜੇ ਇਹਦੇ ਚ 86 ਵਾਂਟਡ ਕ੍ਰਿਮੀਨਲ, ਜਿਨ੍ਹਾਂ 'ਚ ਮਰਡਰ ਅਕਿਊਜ਼ਡ ਸੀਗੇ ਤਿੰਨ, ਜਿਨ੍ਹਾਂ ਨੇ ਕਤਲ ਕੀਤਾ ਸੀ ਔਰ ਅਟੈਂਪਟ ਟੂ ਮਰਡਰ, ਜਿੱਥੇ ਗੋਲੀ ਚਲਾਈ ਹੈ ਜਾਂ ਜਾਨ ਨੂੰ ਖਤਰਾ ਪੈਦਾ ਕੀਤਾ, ਉਹ 6 ਅਕਿਊਜ਼ਡ ਫੜੇ ਗਏ। ਸਟਰੀਟ ਕ੍ਰਾਈਮ ਦੇ ਵਿੱਚ 8 ਸਨੈਚਰ ਫੜੇ, 6 ਮੋਬਾਈਲ ਉਹਨਾਂ ਤੋਂ ਰਿਕਵਰ ਕੀਤੇ ਤੇ ਇੱਕ ਅਕਿਊਜ਼ਡ ਜਿਹੜਾ ਰੇਪ ਐਂਡ ਪੌਕਸੋ ਦਾ ਅਸੀਂ ਫੜਿਆ। 45 ਜਿਹੜੇ ਹੋਰ ਕ੍ਰਿਮੀਨਲ ਨੇ, ਉਹ ਵੀ ਫੜੇ ਗਏ ਇਹਦੇ ਕੈਂਪੇਨ ਦੇ ਵਿੱਚ। ਚਾਰ ਪੀਓਜ਼ ਨੇ ਤੇ 48 ਬੰਦਿਆਂ ਦੇ ਖਿਲਾਫ, 48 ਬੰਦਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ, ਜੋ ਕਿ ਗੁੱਡ ਬਿਹੇਵੀਅਰ ਦੀ ਉਹਨਾਂ ਤੋਂ ਉਮੀਦ ਸੀ ਜਾਂ ਨਹੀਂ ਕਰ ਰਹੇ ਸੀਗੇ, ਸਮਾਜ ਦੇ ਵਾਸਤੇ ਖਤਰਾ ਸੀਗੇ, ਜਿੰਨਾ ਬ੍ਰੀਚ ਆਫ ਪੀਸ ਔਰ ਸਿਕਿਉਰਿਟੀ ਨੂੰ ਖਤਰਾ ਪੈਂਦਾ ਹੁੰਦਾ, ਉਹਦੇ ਖਿਲਾਫ ਐਕਸ਼ਨ ਲਿਆ ਗਿਆ। ਇਹਦੇ 'ਚ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਪੰਜਾਬ ਦੇ ਵਿੱਚ ਐਂਟੀ ਗੈਂਗਸਟਰ ਹੈਲਪਲਾਈਨ ਇੱਕ ਸ਼ੁਰੂ ਕੀਤੀ ਗਈ ਹੈ, ਜਿਹਦਾ ਕਿ WhatsApp number ਵੀ ਹੈ ਤੇ ਕਾਲ ਨੰਬਰ ਵੀ ਹੈ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ, 9394693946। ਮੈਂ ਰਿਪੀਟ ਕਰਦਾ, 9394693946।
ਔਰ ਇਹਦੇ ਤੇ ਬਿਲਕੁਲ ਕਿਸੇ ਜਿਹੜਾ ਇਨਫੋਰਮੇਸ਼ਨ ਦਿੰਦਾ ਗੈਂਗਸਟਰਾਂ ਬਾਰੇ ਜਾਂ ਕ੍ਰਿਮੀਨਲਸ ਬਾਰੇ, ਉਹਦੀ ਇਨਾਮ ਬਿਲਕੁਲ ਕੌਨਫੀਡੈਂਸ਼ੀਅਲ ਰੱਖਿਆ ਜਾਂਦਾ ਹੈ ਔਰ 10 ਲੱਖ ਤੱਕ ਇਨਾਮ ਵੀ ਹੈ ਜੇ ਕੋਈ ਚੰਗੀ ਇਨਪੁਟ ਜਿਹੜੀ ਲੀਡਿੰਗ ਟੂ ਜਿਹੜੇ ਨੋਨ ਗੈਂਗਸਟਰ ਦੀ ਫੜੀ ਜਾਂਦੀ ਹੈ। ਤਾਂ ਉਹ ਪਬਲਿਕ ਵਾਸਤੇ ਇਹ ਇੱਕ ਬੜਾ ਅੱਛਾ ਪਲੇਟਫਾਰਮ ਹੈ ਔਰ ਮੈਨੂੰ ਉਮੀਦ ਹੈ ਕਿ ਜਿਵੇਂ ਸਾਡੇ ਸਪੈਸ਼ਲੀ ਗੁਰੂ ਨਗਰੀ ਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵਿੱਚ ਪਬਲਿਕ ਦਾ ਬਹੁਤ ਸਹਿਯੋਗ ਮਿਲਿਆ, ਉਸੇ ਕਰਕੇ ਵੱਡੀਆਂ ਰਿਕਵਰੀਆਂ ਹੋਈਆਂ ਔਰ ਕ੍ਰਾਈਮ ਜਿਹੜੇ ਉੱਤੇ ਠੱਲ ਪਈ ਹੈ। ਸੋ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਇਸ ਨੰਬਰ ਦਾ ਬਹੁਤ ਫਾਇਦਾ ਉਠਾਈਏ, ਕਿਉਂਕਿ ਤੁਹਾਡੀ ਆਇਡੈਂਟੀਟੀ ਬਿਲਕੁਲ ਇਹ ਸੈਂਟਰਲ ਲੈਵਲ ਦੇ ਉੱਤੇ ਇੱਕ ਪਲੇਟਫਾਰਮ ਹੈ ਜਿਹਦੇ ਤੇ ਤੁਹਾਡਾ ਨਾਮ, ਨੰਬਰ ਕੁਝ ਨਹੀਂ ਆਏਗਾ, ਸਿਰਫ ਇਨਫੋਰਮੇਸ਼ਨ ਅੱਗੇ ਸਾਡੇ ਕੋਲ ਪਹੁੰਚੇਗੀ ਸੋ that ਉਹ ਉੱਤੇ ਅਸੀਂ ਐਕਟ ਕਰ ਸਕੀਏ।
ਸਰ, ਇੱਕ ਜਿਵੇਂ ਵਿਲੇਜ ਡਿਫੈਂਸ ਕਮੇਟੀਆਂ ਬਣੀਆਂ ਹੋਈਆਂ ਨੇ, ਕਾਫੀ ਉਸ ਦੇ ਵਿੱਚ ਮਦਦ ਮਿਲ ਰਹੀ ਹੈ। ਤੁਸੀਂ ਦੇਖਿਆ ਹੋਣਾ ਬੀਤੇ ਦਿਨੀ ਕੁਝ ਦਿਨ ਪਹਿਲਾਂ ਹੀ 40 ਕਿਲੋ ਦੇ ਕਰੀਬ ਹੈਰੋਇਨ ਜਿਹੜੀ ਆ ਉਹ ਬਰਾਮਦ ਕੀਤੀ ਗਈ ਸੀਗੀ ਦਿਹਾਤੀ ਪੁਲਿਸ ਵੱਲੋਂ। ਮੈਂ ਇਹ ਪੁੱਛਣਾ ਚਾਹ ਰਿਹਾ ਸੀਗਾ ਕਿ ਤੁਹਾਡੇ ਵੱਲੋਂ ਕੋਈ ਅੰਮ੍ਰਿਤਸਰ ਕਮਿਸ਼ਨਰੇਟ ਦੇ ਅੰਡਰ ਕੋਈ ਵਾਰਡ ਸੰਬੰਧੀ ਕੋਈ ਇਸ ਤਰ੍ਹਾਂ ਦੀਆਂ ਕੋਈ ਡਿਫੈਂਸ ਕਮੇਟੀਆਂ ਬਣਾਈਆਂ ਜਾਣਗੀਆਂ ਆਉਣ ਵਾਲੇ ਸਮੇਂ 'ਚ ਤਾਂ ਕਿ ਲੋਕ ਤੁਹਾਨੂੰ ਸਹਿਯੋਗ ਕਰ ਸਕਣ ਸਰ?
ਬਿਲਕੁਲ ਬਣੀਆਂ ਹੋਈਆਂ ਜੀ। ਆਪਣੇ ਜਿਹੜੇ ਪਿੰਡ ਨੇ, ਉਹ ਜੇ ਵੀਡੀਸੀਜ਼ ਨੇ, ਮੁਹੱਲਾ ਕਮੇਟੀ ਸਾਰਿਆਂ 'ਚ ਹੈਗੀ, ਉਹਨਾਂ ਨਾਲ ਰੈਗੂਲਰ ਮੀਟਿੰਗ ਵੀ ਸਾਡੀ ਚੱਲਦੀ ਰਹਿੰਦੀ ਹੈ ਔਰ ਉਹਨਾਂ ਦੇ ਲੇਟੈਸਟ ਇਨਪੁਟਸ ਵੀ ਆਉਂਦੇ ਰਹਿੰਦੇ ਟਾਈਮ ਟੂ ਟਾਈਮ.
ਸਾਹਮਣੇ ਸਾਹਿਬ, ਸੀਪੀ ਸਾਹਿਬ ਸਾਹਮਣੇ ਜੀ। ਫੇਸ ਟੇਢਾ ਨਾ।
ਠੀਕ ਹੈ ਜੀ।
SHO level, DSP level ਆਪਣੇ ਲੈਵਲ ਤੇ ਕਰਦੇ ਆ, ਮੇਰੇ ਲੈਵਲ ਤੇ ਡਿਸਟ੍ਰਿਕਟ ਕਮੇਟੀ ਨਾਲ ਅਸੀਂ ਜਿਹੜੀ ਇਹ ਮੀਟਿੰਗ ਕਰਦੇ।
ਉਹਦਾ ਫਾਇਦਾ ਹੋ ਰਿਹਾ ਜੀ ਆਪਾਂ ਨੂੰ ਹੋ ਰਿਹਾ?
ਹਾਂ, ਡੈਫੀਨਿਟਲੀ। ਦੇਖੋ, ਜਿੰਨੀ ਵੀ ਆਪਾਂ ਗਰਾਊਂਡ ਦੇ ਉੱਤੇ ਲੋਕ ਕੰਨ ਤੇ ਅੱਖਾਂ ਖੜੀਆਂ ਕਰਾਂਗੇ, ਉਹ ਸਾਨੂੰ ਫੀਡਬੈਕ ਮਿਲੇਗੀ ਔਰ ਲੋਕੀ ਜੁੜਦੇ ਆ ਐਂਟੀ ਡਰੱਗ ਕੈਂਪੇਨ।
ਸੀਪੀ ਸਾਹਿਬ ਸਾਹਮਣੇ।
ਠੀਕ ਹੈ ਸਰ।
Thank you.